ਪੰਜਾਬੀ ਕਹਾਣੀ ਨੰਬਰ 6, ਬੱਚਿਆਂ ਪ੍ਰਤੀ ਫਰਜ਼। ਦੋਸਤੋ, ਛੋਟੇ ਬੱਚਿਆਂ ਦਾ ਦਿਮਾਗ ਖਾਲੀ ਕੈਸਟ ਦੀ ਤਰ੍ਹਾਂ ਹੁੰਦਾ ਹੈ। ਛੋਟੀ ਉਮਰ ਵਿੱਚ ਬੱਚਾ ਜੋ ਮਾਪਿਆਂ ਨੂੰ ਵੇਖ ਕੇ ਜਾਂ ਉਹਨਾਂ ਕੋਲੋਂ ਸੁਣ ਕੇ ਸਿੱਖਦਾ ਹੈ, ਉਹ ਜ਼ਿੰਦਗੀ ਭਰ ਉਸ ਦੀਆਂ ਸੋਚਾਂ ਦਾ ਹਿੱਸਾ ਬਣਿਆ ਰਹਿੰਦਾ ਹੈ। ਆਮ ਕਰਕੇ 5 ਕੁ ਸਾਲ ਦਾ ਬੱਚਾ ਛੋਟੀਆਂ-ਛੋਟੀਆਂ ਗੱਲਾਂ ਸਮਝਣ ਦੇ ਯੋਗ ਹੋ ਜਾਂਦਾ ਹੈ। ਇਸ ਉਮਰ ਤੋਂ ਹੀ ਉਸ ਨੂੰ ਖੇਡਾਂ ਦੇ ਨਾਲ-ਨਾਲ ਨੈਤਿਕ ਸਿੱਖਿਆ ਦੇਣੀ ਸ਼ੁਰੂ ਕਰ ਦਿਓ। ਉਸ ਨੂੰ ਵੱਡਿਆਂ ਦਾ ਸਤਿਕਾਰ ਕਰਨਾ ਤੇ ਛੋਟਿਆਂ ਨਾਲ ਪਿਆਰ ਕਰਨਾ ਸਿਖਾਓ। ਉਸ ਨੂੰ ਇਹੋ ਜਿਹੀਆਂ ਬਾਜ਼ੀਆਂ ਜਾਂ ਖਿਡੌਣੇ ਖੇਡਣ ਲਈ ਦਿਓ ਜਿਨ੍ਹਾਂ ਨਾਲ ਖੇਡਦਾ ਉਹ ਕੁਝ ਸਿੱਖ ਸਕੇ। ਇਸ ਉਮਰ ਤੋਂ ਹੀ ਉਸ ਨੂੰ ਘਰ ਵਿੱਚ ਆਪ ਥੋੜ੍ਹਾ-ਥੋੜ੍ਹਾ ਪੜ੍ਹਾਉਣਾ ਸ਼ੁਰੂ ਕਰ ਦਿਓ। ਉਸ ਨੂੰ ਸਫਾਈ ਰੱਖਣ ਦੀ ਆਦਤ ਪਾਓ। ਉਸ ਨੂੰ ਇਸ ਉਮਰ ਤੋਂ ਹੀ ਪੈਸੇ ਜੋੜਨ ਦੀ ਆਦਤ ਪਾਓ। ਉਸ ਦੀਆਂ ਰੀਝਾਂ ਪੂਰੀਆਂ ਕਰੋ, ਪਰ ਉਸ ਦੀ ਹਰ ਜਿੱਦ ਪੂਰੀ ਨਾ ਕਰੋ ਅਤੇ ਉਸ ਨੂੰ ਸਮਝਾਓ ਕਿ ਹਰ ਜਿੱਦ ਜਾਂ ਮੰਗ ਪੂਰੀ ਨਹੀਂ ਹੋ ਸਕਦੀ। 9-10 ਸਾਲ ਦਾ ਹੋ ਜਾਣ ਤੇ ਪੜ੍ਹਾਈ ਦੇ ਨਾਲ-ਨਾਲ ਉਸ ਨੂੰ ਛੋਟੇ-ਮੋਟੇ ਕੰਮ ਕਰਨ ਦੀ ਆਦਤ ਜ਼ਰੂਰ ਪਾਓ। ਉਸ ਨੂੰ ਸਮਝਾਓ ਕਿ ਸਖਤ ਮਿਹਨਤ ਤੋਂ ਬਿਨਾਂ ਜ਼ਿੰਦਗੀ ਵਿੱਚ ਕਾਮਯਾਬੀ ਨਹੀਂ ਮਿਲਦੀ। ਉਸ ਨੂੰ ਗੁੱਸੇ, ਘਮੰਡ, ਲਾਲਚ ਅਤੇ ਹੰਕਾਰ ਦੇ ਨੁਕਸਾਨ ਤੋਂ ਜਾਣੂ ਕਰਵਾਓ ਅਤੇ ਹਿੰਮਤ, ਲਗਨ, ਸਬਰ ਅਤੇ ਸਹਿਣਸ਼ੀਲਤਾ ਦੇ ਫਾਇਦੇ ਦੱਸੋ। ਇਸ ਉਮਰ ਵਿੱਚ ਬੱਚਿਆਂ ਨੂੰ ਉਹਨਾਂ ਲੋਕਾਂ ਦੀਆਂ ਮਿਸਾਲਾਂ ਦੇਣੀਆਂ ਬਹੁਤ ਜ਼ਰੂਰੀ ਹਨ ਜੋ ਗਰੀਬ ਘਰਾਂ ਵਿੱਚ ਪੈਦਾ ਹੋ ਕੇ ਆਪਣੀ ਮਿਹਨਤ, ਹਿੰਮਤ ਅਤੇ ਦ੍ਰਿੜ ਇਰਾਦੇ ਦੀ ਬਦੌਲਤ ਸਮਾਜ ਵਿੱਚ ਉੱਚੇ ਰੁਤਬੇ ਪ੍ਰਾਪਤ ਕਰ ਗਏ, ਤੇ ਉਹਨਾਂ ਲੋਕਾਂ ਬਾਰੇ ਵੀ ਦੱਸੋ ਜੋ ਆਪਣੇ ਆਲਸੀ ਅਤੇ ਐਸ਼ ਪ੍ਰਸਤੀ ਵਾਲੇ ਸੁਭਾਅ ਕਾਰਨ ਇੱਜ਼ਤ ਅਤੇ ਜਾਇਦਾਦ ਗਵਾ ਬੈਠੇ। ਇਸ ਉਮਰ ਤੋਂ ਹੀ ਉਹਨਾਂ ਨੂੰ ਇਹੋ ਜਿਹੀਆਂ ਕਿਤਾਬਾਂ ਪੜ੍ਹਨ ਨੂੰ ਦਿਓ ਜਿਨ੍ਹਾਂ ਨੂੰ ਪੜ੍ਹ ਕੇ ਉਹਨਾਂ ਦੀ ਕੰਮ ਕਰਨ ਵਿੱਚ ਦਿਲਚਸਪੀ ਪੈਦਾ ਹੋਵੇ, ਉਹ ਖੇਡਾਂ ਵਿੱਚ ਹਿੱਸਾ ਲੈਣ ਅਤੇ ਉਹਨਾਂ ਦੇ ਦਿਲ ਵਿੱਚ ਚੰਗਾ ਤੇ ਕਾਮਯਾਬ ਇਨਸਾਨ ਬਣਨ ਦੀ ਖੁਆਇਸ਼ ਪੈਦਾ ਹੋਵੇ। ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਦੇ ਨਾਲ ਬਣੇ ਰਹੋ। ਅੱਦੂ ਅੱਗੇ ਵਧੀਆ ਕੰਟੈਂਟ ਲੈ ਕੇ ਹਾਜ਼ਰ ਹੋਵਾਂਗਾ। ਸਤਿ।